ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਅੱਜ ਸਾਨੂੰ ਮਹਾਨ ਉਪਦੇਸ਼ ਦੇ ਰਹੇ ਹਨ, ਗਿਆਨ ਬਖਸ਼ ਰਹੇ ਹਨ। ਕਹਿੰਦੇ ਹਨ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ। ਵਾਹਿਗੁਰੂ ਜੀ। ਗੁਰੂ ਜੀ ਕਹਿੰਦੇ ਹਨ, ਹੇ ਭਾਈ, ਹੇ ਗੁਰਮੁਖ ਪਿਆਰਿਓ, ਹੇ ਵਿਚਾਰਵਾਨੋ, ਮੈਂ ਤੁਹਾਨੂੰ ਗਰੰਟੀ ਨਾਲ ਕਹਿ ਰਿਹਾ ਹਾਂ, ਨਾਨਕ ਸੇਵਕ, ਨਾਨਕ ਦਾਸ ਤੋਂ ਬਾਅਦ ਨਾਨਕ ਸੇਵਕ ਬਣ ਕੇ ਕਹਿ ਰਿਹਾ ਹਾਂ ਕਿ ਜੋ ਮੈਂ ਕਹਿ ਰਿਹਾ ਹਾਂ, ਉਹ ਇੱਥੇ ਵੀ, ਉੱਥੇ ਵੀ, ਸਭ ਜਗ੍ਹਾ, ਅੱਜ ਵੀ, ਕੱਲ੍ਹ ਵੀ, ਵਰਤਮਾਨ ਵਿੱਚ ਵੀ, ਭਵਿੱਖ ਵਿੱਚ ਵੀ ਇਹ ਗੱਲ ਸੱਚ ਹੈ, ਸੱਚ ਹੀ ਰਹੇਗੀ ਕਿ ਜੋ ਈਸ਼ਵਰ ਦਾ ਪਿਆਰਾ ਸੇਵਕ ਉਸ ਆਪਣੇ ਪ੍ਰਭੂ ਤੋਂ ਜੋ ਵੀ ਦਾਅਵੇ ਨਾਲ ਮੰਗੇਗਾ, ਉਸ ਨੂੰ ਜ਼ਰੂਰ ਮਿਲੇਗਾ, ਉਸ ਨੂੰ ਜ਼ਰੂਰ ਮਿਲੇਗਾ। ਸਵਾਲ ਪੈਦਾ ਹੁੰਦਾ ਹੈ, ਉਹ ਦਾਅਵਾ ਕਿਵੇਂ ਕਰ ਸਕਦਾ ਮਨੁੱਖ? ਕੌਣ ਕਰ ਸਕਦਾ ਹੈ? ਜਿਹੜਾ ਉਹਦਾ ਸੇਵਕ ਬਣ ਜਾਵੇ, ਦਾਸ ਬਣ ਜਾਵੇ, ਉਸ ਨੂੰ ਪਿਆਰ ਕਰੇ, ਉਸ ਦੇ ਗੁਣਾਂ ਦੇ ਨਾਲ ਸਾਂਝ ਕਰ ਲਵੇ, ਉਸ ਨਾਲ ਅਪਣੱਤ ਪੈਦਾ ਕਰ ਲਵੇ, ਉਸ ਦਾ ਹੋ ਜਾਵੇ, ਇਕਮਿਕਤਾ ਕਰ ਲਵੇ, ਫਿਰ ਉਹ ਆਗਿਆਕਾਰੀ ਬੱਚਾ ਬਣ ਜਾਂਦਾ ਹੈਗਾ। ਉਹ ਨਿਰੰਕਾਰ ਦਾ ਆਗਿਆਕਾਰੀ ਬੱਚਾ ਬਣ ਜਾਂਦਾ ਹੈਗਾ ਤੇ ਉਹ ਫਿਰ ਦਾਅਵਾ ਕਰ ਸਕਦਾ ਹੈ, ਦਾਅਵੇ ਨਾਲ ਮੰਗਦਾ ਹੈ। ਜਿਵੇਂ ਇੱਕ ਅਸੀਂ ਇਸ ਦੁਨੀਆ ਵਿੱਚ ਵੇਖਦੇ ਹਾਂ ਕਿ ਬੱਚਾ ਪਿਤਾ ਤੋਂ, ਮਾਤਾ ਤੋਂ ਕੁਝ ਮੰਗਦਾ ਹੈ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ, ਮਾਂ ਪਿਓ ਖੁਸ਼ ਹੋ ਕੇ ਕਹਿੰਦੇ ਨੇ, ਇਹ ਆਗਿਆਕਾਰੀ ਬੱਚਾ ਹੈ, ਠੀਕ ਹੀ ਸੋਚਿਆ ਹੋਣਾ ਤੇ ਠੀਕ ਹੀ ਮੰਗ ਰਿਹਾ ਹੋਣਾ, ਇਹਨੂੰ ਦੇਣਾ ਹੀ ਚਾਹੀਦਾ ਹੈ। ਉਹ ਝੱਟ ਉਸ ਦੀ ਇੱਛਾ ਪੂਰੀ ਕਰ ਦਿੰਦੇ ਹਨ। ਇਸੇ ਤਰ੍ਹਾਂ ਸਾਡਾ ਪਿਤਾ ਈਸ਼ਵਰ ਪ੍ਰਭੂ ਵਾਹਿਗੁਰੂ, ਉਸ ਨੂੰ ਅਸੀਂ ਉਹਦੇ ਆਗਿਆਕਾਰੀ ਬੱਚੇ ਬਣ ਕੇ ਉਸ ਦੇ ਪਾਸੋਂ ਜੋ ਮੰਗਦੇ ਹਾਂ, ਗੁਰੂ ਜੀ ਕਹਿੰਦੇ ਹਨ, ਉਹ ਮਿਲਦਾ ਹੈ। ਇਹ ਸੱਚ ਹੈ। ਜੋ ਮੈਂ ਕਹਿੰਦਾ ਹਾਂ, ਇਹ 16 ਆਨੇ ਸੱਚ ਹੈ, ਮਿਲਦਾ ਹੈ। ਵਾਹਿਗੁਰੂ, ਗੁਰੂ ਜੀ ਸਾਨੂੰ ਕਿੱਡੀ ਵੱਡੀ ਗਰੰਟੀ ਦੇ ਰਿਹਾ। ਫਿਰ ਅਸੀਂ ਜੀਵ ਕਿਉਂ ਨਾ ਉਸ ਪ੍ਰਭੂ ਨਾਲ ਜੁੜੀਏ, ਕਿਉਂ ਨਾ ਉਸ ਨਾਲ ਪਿਆਰ ਪੈਦਾ ਕਰੀਏ, ਕਿਉਂ ਨਾ ਉਸ ਨਾਲ ਉਹਦੇ ਗੁਣ ਗਾਇਨ ਕਰੀਏ। ਜੇ ਅਸੀਂ ਗੁਣ ਗਾਇਨ ਕਰਾਂਗੇ, ਗੁਣਾਂ ਨੂੰ ਅਡਾਪਟ ਕਰ ਲਵਾਂਗੇ, ਉਹਨਾਂ ਵਿੱਚ ਪ੍ਰਵੇਸ਼ ਕਰ ਜਾਵਾਂਗੇ, ਸੁਚੱਜੀ ਜ਼ਿੰਦਗੀ ਜੀਣ ਲੱਗ ਪਵਾਂਗੇ, ਅੱਛੇ ਇਨਸਾਨ ਬਣ ਜਾਵਾਂਗੇ, ਆਪਣੇ ਪਰਿਵਾਰ ਲਈ ਵੀ, ਆਪਣੇ ਲਈ ਵੀ ਤੇ ਆਪਣੇ ਸਮਾਜ ਲਈ ਵੀ ਸੁਖਾਵੇਂ ਹੋ ਜਾਵਾਂਗੇ। ਤਾਂ ਫਿਰ ਅਸੀਂ ਚੰਗਾ ਜੀਵਨ ਵੀ ਜੀਵਾਂਗੇ, ਪ੍ਰਭੂ ਨਾਲ ਸਾਡਾ ਪਿਆਰ ਪੈ ਜਾਏਗਾ, ਫਿਰ ਸਾਡਾ ਪ੍ਰਭੂ ਤੱਕ ਦਾਅਵਾ ਬਣ ਜਾਏਗਾ। ਅਸੀਂ ਦਾਅਵੇ ਨਾਲ ਮੰਗਾਂਗੇ, ਹੇ ਪ੍ਰਭੂ, ਇੱਥੇ ਰੱਖ, ਦੇ ਮੈਨੂੰ ਮੇਰਾ ਹੱਕ। ਦੇਗਾ, ਦੇਗਾ। ਭਗਤ ਕਬੀਰ ਜੀ ਵੀ ਕਹਿੰਦੇ ਨਾ ਕਿ ਇਹ ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ। ਭਗਤ ਧੰਨਾ ਜੀ ਵੀ ਕਹਿੰਦੇ ਨੇ, ਹਾਂਜੀ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਕਹਿੰਦੇ ਮੈਨੂੰ ਸੱਤ ਸੀਕਾ ਅਨਾਜ ਵੀ ਚਾਹੀਦਾ ਹੈ, ਮੈਨੂੰ ਚੰਗੀ ਗਾਂ ਮੱਝ ਵੀ ਚਾਹੀਦੀ ਹੈ ਲਵੇਰੀ, ਇੱਕ ਚੰਗੀ ਘੋੜੀ ਵੀ ਚਾਹੀਦੀ ਹੈ, ਫਿਰ ਇੱਕ ਚੰਗੀ ਪਤਨੀ ਵੀ ਚਾਹੀਦੀ ਹੈ। ਤੇ ਤਾਂ ਮੈਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਾਂਗਾ, ਲੋੜਾਂ ਤੋਂ ਪੂਰੀਆਂ ਹੋਣਗੀਆਂ, ਤਾਂ ਮੈਂ ਤੇਰਾ ਗੁਣ ਗਾਇਨ ਕਰਾਂਗਾ, ਤੇਰੀ ਭਗਤੀ ਕਰਾਂਗਾ, ਫਿਰ ਮੈਂ ਤੇਰੇ ਨਾਲ ਪੂਰਾ ਪਿਆਰ ਪਾ ਲਵਾਂਗਾ, ਤੇਰਾ ਹੀ ਹੋ ਜਾਵਾਂਗਾ। ਇਸੇ ਤਰ੍ਹਾਂ ਸਾਨੂੰ ਉਹਨਾਂ ਮਹਾਂਪੁਰਸ਼ਾਂ ਤੋਂ ਵੀ ਉਪਦੇਸ਼ ਲੈ ਕੇ ਤੇ ਵਾਹਿਗੁਰੂ ਦਾ ਸਿਮਰਨ, ਭਜਨ, ਬੰਦਗੀ ਕਰਨੀ ਚਾਹੀਦੀ ਹੈਗੀ ਏ ਤੇ ਪ੍ਰਭੂ ਵਾਲੇ ਹੀ ਸਾਰੇ ਗੁਣ ਆਪਣੇ ਵਿੱਚ ਲਿਆਣੇ ਚਾਹੀਦੇ ਹਨ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਪ੍ਰਭੂ ਦੇ ਸਾਰੇ ਗੁਣ ਹੀ ਸਾਨੂੰ ਅਪਣਾਉਣੇ ਚਾਹੀਦੇ ਹਨ, ਤਾਂ ਕਿ ਅਸੀਂ ਸੁਚੱਜੀ ਜ਼ਿੰਦਗੀ ਜੀ ਕੇ, ਆਨੰਦ ਮਾਣ ਕੇ, ਸੁੱਖ ਭੋਗ ਕੇ, ਸੁੱਖ ਦੇ ਕੇ ਇਸ ਸੰਸਾਰ ਤੋਂ ਜਾਈਏ। ਦਵਿੰਦਰਜੀਤ ਸਿੰਘ, ਭੁੱਲਾਂ ਚੁੱਕਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।